ਇਹ ਲੀਡਰਾਂ ਨਾਲ ਤਾਂ ਇਹ ਹੋਣੀ ਆ ਤੇ ਲੀਡਰਾਂ ਨੂੰ ਪਰੇ ਕਰਕੇ ਸਿੱਖਾਂ ਨਾਲ ਕਿਆ ਹੋਣੀ? ਆਪਣੇ ਵਿਚਾਰਨ ਦਾ ਉਹ ਮਸਲਾ ਹੈ। ਆਪਣੇ ਜੋ ਸਿੱਟੇ ਉਦੋਂ ਨਹੀਂ ਕੱਢੇ ਜਾ ਸਕੇ ਉਹ ਹੁਣ ਕੱਢਣ ਦੀ ਉਹਨਾਂ ਨੇ ਟਰਾਈ ਕਿ ਅਸੀਂ ਆਮ ਸਿੱਖਾਂ ਨੂੰ ਮਨ ਕਰਕੇ, ਬੁੱਧੀ ਕਰਕੇ ਉਜੱਡ ਤੇ ਬਿਰਤੀ ਕਰਕੇ ਗੁਲਾਮ ਬਣਾਈਏ ਤੇ ਗੁਲਾਮ ਬਣਾ ਕੇ ਆਪਣੇ ਅਨੁਸਾਰ ਵਰਤੀਏ ਆਪਣੇ ਹਿੱਤਾਂ ਦੇ ਲਈ। ਕਦੇ ਕ੍ਰਿਸਚੀਅਨਾਂ ਦੇ ਖਿਲਾਫ, ਕਦੇ ਕਸ਼ਮੀਰੀਆਂ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ। ਸੋ ਇਹ ਤੁਹਾਡੇ ਨਾਲ ਹੁਣ ਹੋਣਾ ਹੋ ਹੀ ਰਿਹਾ ਕਿਸੇ ਨਾ ਕਿਸੇ ਰੂਪ 'ਚ। ਤੋ ਜੋ ਇਹਦਾ ਹੱਲ ਹੈ ਉਹਦੇ ਬਾਰੇ ਮੈਂ ਬਚਨ ਸਾਂਝਾ ਕਰਨਾ ਜਿਹੜਾ ਮੈਂ ਦੋ ਤਿੰਨ ਸਾਲ ਤੋਂ ਲਗਾਤਾਰ ਇਹ ਕਹਿੰਦਾ ਵੀ ਆਇਆ ਕਿ ਜਦੋਂ ਤੁਹਾਡੇ ਤੇ ਬਹੁਤ ਔਖੇ ਸਮੇਂ ਆਂਦੇ ਬੰਦਾ ਆਪਣੇ ਵੱਡਿਆਂ ਦੀ ਆਪਣੇ ਇਤਿਹਾਸ ਦੀ ਸ਼ਰਨ 'ਚ ਜਾਂਦਾ, ਉੱਥੋਂ ਸਿੱਖਦਾ ਕਿ ਉਹਨਾਂ ਆਪਣੇ ਵੱਡਿਆਂ ਨੇ ਚੁਣੌਤੀਆਂ ਦਾ ਕਿਸ ਤਰ੍ਹਾਂ ਸਾਹਮਣਾ ਕੀਤਾ। ਅਠਾਰ੍ਹਵੀਂ ਸਦੀ ਦੇ ਵਿੱਚ ਜਦੋਂ ਸਿੱਖਾਂ ਦਾ ਸਾਰਾ ਇੱਕ ਸੈਂਟਰਲ ਸਿਸਟਮ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਤੋਂ ਬਾਅਦ ਟੁੱਟ ਗਿਆ, ਉਸ ਤੋਂ ਬਾਅਦ ਸਿੱਖਾਂ ਨੇ ਜੋ ਖੜ੍ਹਾ ਕੀਤਾ, ਜਿੱਦਾਂ ਅੱਜ ਸਾਡਾ ਸਾਰਾ ਕੁਝ ਟੁੱਟ ਗਿਆ, ਉਹਨਾਂ ਨੇ ਦੋ ਤਿੰਨ ਕੰਮ ਕੀਤੇ। ਇੱਕ ਕੰਮ ਉਹਨਾਂ ਨੇ ਇਹ ਕੀਤਾ ਕਿ ਉਹਨਾਂ ਨੇ ਛੋਟੇ ਛੋਟੇ ਜਥੇ ਬਣਾਏ ਤੇ ਉਹਨਾਂ ਜਥਿਆਂ ਦੇ ਰਾਹੀਂ ਉਹਨਾਂ ਨੇ ਆਪ ਗੁਰਮਤਿ ਦੀ ਵਿੱਦਿਆ ਲਈ, ਦੂਜਿਆਂ ਨੂੰ ਗੁਰਮਤਿ ਦੀ ਵਿੱਦਿਆ ਦਿੱਤੀ। ਦੂਜਾ ਕੰਮ ਉਹਨਾਂ ਨੇ ਇਹ ਕੀਤਾ ਕਿ ਲੋੜਵੰਦ ਦੀ ਮਦਦ ਕੀਤੀ। ਤੀਜਾ ਕੰਮ ਉਹਨਾਂ ਨੇ ਇਹ ਕੀਤਾ ਕਿ ਨਿਤਾਣੇ ਦੀ ਜਥਾ ਸ਼ਕਤ ਰੱਖਿਆ ਕੀਤੀ। ਇਹ ਛੋਟੇ ਛੋਟੇ ਜਥੇ, ਉਹਨਾਂ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਇਹ ਨਹੀਂ ਗਿਣਾਇਆ ਕਿ ਮੈਂ ਬਹੁਤ ਵੱਡਾ ਤੇ ਮੈਂ ਕੋਈ ਸੇਵਾ ਨਹੀਂ ਲੈਣੀ। ਭਾਈ ਮਨੀ ਸਿੰਘ ਹੋਣਾ ਨੇ ਜਦੋਂ ਸਭ ਤੋਂ ਪਹਿਲਾਂ ਆ ਕੇ, ਜਦੋਂ ਮਾਤਾ ਜੀ ਹੋਣਾ ਨੇ ਉਹਨਾਂ ਨੂੰ ਦਿੱਲੀ ਤੋਂ ਭੇਜਿਆ, ਜਦੋਂ ਉਹ ਸਤਾਰਾਂ ਸੌ ਛੱਬੀ ਦੇ ਆਸ-ਪਾਸ ਆਏ, ਤੋ ਜਿਹੜਾ ਸਭ ਤੋਂ ਪਹਿਲਾਂ ਉਹਨਾਂ ਨੇ ਦਰਬਾਰ ਸਾਹਿਬ ਦੇ ਲਈ ਜਥਾ ਬਣਾਇਆ, ਉਹਦੇ ਵਿੱਚ ਉਹ ਆਪ ਖੁਦ ਹੈੱਡ ਗ੍ਰੰਥੀ ਸੀਗੇ। ਬਾਬਾ ਦੀਪ ਸਿੰਘ ਜੀ ਸ਼ਹੀਦ ਦੇਗਚੀ ਸੀਗੇ। ਦੀਵਾਨ ਦਰਬਾਰਾ ਸਿੰਘ ਜਿਹੜੇ ਪੰਥ ਦੇ ਮੁੜ ਕੇ ਦੀਵਾਨ ਬਣੇ, ਜਥੇਦਾਰ ਬਣੇ, ਉਹ ਨਿਸ਼ਾਨਚੀ ਸੀਗੇ। ਭਾਈ ਕਪੂਰ ਸਿੰਘ ਜੀ ਨਗਾਰਚੀ ਸੀਗੇ। ਜਿਹੜੇ ਸਭ ਤੋਂ ਵੱਡੇ ਵੱਡੇ ਸਿੱਖ ਸੀਗੇ, ਉਹਨਾਂ ਨੇ ਆਪ ਆਪਣੇ ਹੱਥੀਂ ਸੇਵਾ ਕਰ ਕਰਕੇ ਜਥੇ ਖੜ੍ਹੇ ਕੀਤੇ। ਸੋ ਬਿਲਕੁਲ ਗਰਾਊਂਡ ਤੋਂ ਸ਼ੁਰੂ ਕੀਤਾ ਕੰਮ। ਸਾਡੀ ਵੀ ਅੱਜ ਇੱਦਾਂ ਸਥਿਤੀ ਬਣ ਗਈ ਆ ਕਿ ਜਿਹੜੀਆਂ ਉੱਪਰ ਵੱਡੀਆਂ ਸੰਸਥਾਵਾਂ ਨੇ, ਪੋਲੀਟੀਕਲ ਪਾਰਟੀਆਂ ਨੇ, ਵੱਡੀਆਂ ਨੂੰ ਠੀਕ ਕਰਨਾ ਹੁਣ ਵੱਸ ਦਾ ਗੱਲ ਨਹੀਂ ਰਹਿ ਗਿਆ। ਹੁਣ ਬਿਲਕੁਲ ਗਰਾਊਂਡ ਤੋਂ ਉੱਪਰ ਨੂੰ ਖੜ੍ਹੇ ਹੁੰਦੇ ਜਾਣਾ। ਉਦੋਂ ਵੀ ਵੀਹ ਪੱਚੀ ਸਾਲ ਲੱਗੇ। ਵੀਹ ਪੱਚੀ ਸਾਲ ਦੇ ਵਿੱਚ ਝਨਾਅ ਤੋਂ ਲੈ ਕੇ ਘੱਗਰ ਤੱਕ, ਜਮਨਾ ਤੱਕ ਦੇ ਇਲਾਕੇ 'ਚ ਜਥੇ ਬਣੇ।
ਵੀਹ ਸਾਲ ਛਿਆਹਠ ਜਥੇ ਬਣ ਗਏ ਸੀਗੇ, ਜਿਨ੍ਹਾਂ ਦਾ ਇਤਿਹਾਸ ਨਾਂ ਦਾ, ਹੋਰ ਵੀ ਛੋਟੇ ਹੋਣਗੇ। ਉਹਨਾਂ ਸਾਰਿਆਂ ਨੂੰ ਰਲ ਕੇ ਫਿਰ ਇੱਕ ਕੇਂਦਰੀ ਜਥੇਬੰਦੀ ਬਣੀ, ਪਰ ਫਿਰ ਵੀ ਲੀਡਰਸ਼ਿਪ ਡੀਸੈਂਟਰਲਾਈਜ਼ਡ ਰਹੀ। ਅਗਵਾਈ ਇੱਕ ਬੰਦੇ ਦੀ ਬਜਾਏ ਪੰਜਾਂ ਸਿੰਘਾਂ ਕੋਲ ਰਹੀ। ਪੰਜ ਸਿੰਘ ਵੀ ਪੱਕੇ ਨਹੀਂ, ਜਿੱਦਾਂ ਹੁਣ ਪੰਜ ਸਿੰਘ ਪੱਕੇ ਹੀ ਕਰ ਦਿੰਦੇ ਆ। ਪੰਜ ਸਿੰਘ ਵੀ ਹਰੇਕ ਗੁਰਮਤੇ ਵੇਲੇ ਵੱਖਰੇ ਹੁੰਦੇ ਸੀਗੇ। ਤੇ ਲੀਡਰਸ਼ਿਪ ਕਿਸੇ ਬੰਦੇ ਦੀ ਨਹੀਂ ਰਹੀ, ਲੀਡਰਸ਼ਿਪ ਗੁਰਮਤੇ ਦੀ ਰਹੀ। ਨੀਤੀ ਦੇ ਪੱਧਰ ਤੇ ਜੋ ਗੁਰਮਤਾ ਹੋ ਗਿਆ, ਉਸ ਗੁਰਮਤੇ ਨੂੰ ਲਾਗੂ ਕਰਨ ਦੇ ਲਈ ਜਥੇ ਆਪਣੇ ਚੋਂ ਆਗੂ ਨੂੰ ਜ਼ਿੰਮੇਵਾਰੀ ਦਿੰਦੇ ਸੀਗੇ। ਕੋਈ ਆਗੂ ਨੀਤੀ ਦੇ ਤੌਰ ਤੇ ਫੈਸਲਾ ਨਾ ਲੈਂਦਾ। ਜਿੱਦਾਂ ਅੱਜ ਸਾਰੀਆਂ ਪਾਰਟੀਆਂ, ਸਾਰੀਆਂ ਜਥੇਬੰਦੀਆਂ 'ਚ ਹੋ ਰਿਹਾ ਵੀ ਕਿਸੇ ਵੀ ਪਾਰਟੀ ਦੀ ਖਬਰ ਪੜ੍ਹ ਲਓ ਵੀ ਕੋਰ ਕਮੇਟੀ ਦੀ ਮੀਟਿੰਗ ਹੋਈ, ਸਾਰੀ ਮੀਟਿੰਗ ਦਾ ਸਿੱਟਾ ਕਿਆ ਨਿਕਲਿਆ ਕਿ ਉਹ ਸਾਰੇ ਲਿਖ ਕੇ ਇੱਕ ਮਤਾ ਪਾਸ ਕਰਕੇ ਦੇ ਦਿੰਦੇ ਆ ਵੀ ਫੈਸਲਾ ਲੈਣ ਦੇ ਅਧਿਕਾਰ ਸਾਡੇ ਪ੍ਰਧਾਨ ਸਾਹਿਬ ਨੂੰ ਦਿੱਤੇ ਗਏ। ਆਹ ਸਾਰੀ ਕੋਰ ਕਮੇਟੀ ਕਿਸੇ ਵੀ ਪਾਰਟੀ ਦੇ ਇਹੀ ਹੁੰਦਾ। ਭਾਵ ਕਿ ਤੁਸੀਂ ਇੱਕ ਬੰਦੇ ਨੂੰ ਆਪਣਾ ਆਗੂ ਮੰਨ ਲਿਆ। ਸਿੱਖਾਂ ਦੇ ਵਿੱਚ ਨੀਤੀ ਪੱਧਰ ਤੇ ਕਿਸੇ ਬੰਦੇ ਨੂੰ ਆਗੂ ਮੰਨਣ ਦੀ ਪ੍ਰਥਾ ਨਾ ਸੀ। ਅੱਜ ਇਹ ਵਿਪਰ ਦੀ ਰੀਤ ਹੈ ਜਦ ਅਸੀਂ ਕਹੀ ਜਾਂਦੇ ਹਾਂ ਕਿ ਸਾਡੇ ਕੋਈ ਆਗੂ ਨਹੀਂ ਹੈ। ਅੰਗਰੇਜ਼ਾਂ ਨੇ ਸਿੱਖਾਂ ਦੇ ਵਿੱਚੋਂ ਦੋ ਚੀਜ਼ਾਂ ਖਤਮ ਕੀਤੀਆਂ ਜਿਨ੍ਹਾਂ ਨੂੰ ਪੁਨਰ ਸੁਰਜੀਤ ਕਰਨ ਦੀ ਲੋੜ ਹੈ। ਇੱਕ ਚੀਜ਼ ਉਹਨਾਂ ਨੇ ਅਕਾਲੀ ਖਤਮ ਕੀਤੇ, ਜਿਨ੍ਹਾਂ ਦੇ ਉੱਤੇ ਸਿੱਖਾਂ ਦੀ ਸਾਰੀ ਪੋਲੀਟੀਕਲ ਟੇਕ ਸੀ। ਦੂਜਾ ਗੁਰਮਤਾ ਖਤਮ। ਹੁਣ ਅਕਾਲੀ ਖਤਮ ਕੀਤੇ ਉਹਨਾਂ ਨੇ, ਲਾਹੌਰ ਦਰਬਾਰ ਦੇ ਜਿਹੜੇ ਸਰਦਾਰ ਸੀਗੇ ਜਾਂ ਉਹਨਾਂ ਦੀ ਸੈਨਾ ਸੀ, ਉਹ ਨਹੀਂ ਖਤਮ ਕੀਤੀ। ਉਹਨਾਂ ਨੇ ਅਕਾਲੀ ਖਤਮ ਕੀਤੇ ਜਿਹੜੇ ਕੁਝ ਸੌ ਸੀਗੇ, ਹੋਰ ਫੌਜ ਕੋਈ ਨਹੀਂ ਮਾਰੀ, ਤੇ ਇੱਕ ਗੁਰਮਤਾ ਬੰਦ ਕਰਾਇਆ। ਹੁਣ ਦੇਖੋ, ਆਹ ਆਪਾਂ ਐਡਾ ਵੱਡਾ ਹਾਲ ਹੈ, ਇਹਦੀ ਛੱਤ ਹੈ, ਇਹ ਛੱਤ ਦੀ ਕੰਧ ਤੇ ਟਿਕੀ ਹੋਈ, ਇਹਦੇ ਥੱਲੇ ਇੱਕ ਅੱਜ ਕੱਲ੍ਹ ਜਦ ਕੰਸਟਰਕਸ਼ਨ ਕਰਦੇ ਹਾਂ ਕਿ ਇੱਕ ਡਾਊਨ ਬੀਮ ਪਾਉਂਦੇ ਨੇ, ਉਹ ਡਾਊਨ ਬੀਮ ਦੇ ਸਿਰ ਦੇ ਉੱਤੇ ਛੱਤ ਖੜੀ ਹੁੰਦੀ। ਉਹ ਛੱਤ ਦੀ ਜਿਹੜੀ ਟੇਕ ਹੈ ਉਸ ਬੀਮ ਦੇ ਉੱਤੇ ਹੈ, ਪਰ ਉਸ ਬੀਮ ਦੇ ਥੱਲੇ ਵੀ ਹੋਰ ਬੀਮ ਨੇ। ਜਿੱਥੇ ਆਹ ਗੈਲਰੀ ਬਣੀ ਹੋਈ, ਇੱਥੇ ਵੀ ਇੱਕ ਬੀਮ ਹੋਏਗਾ, ਇਸ ਬੀਮ ਦੇ ਉੱਤੇ ਵੀ ਉਹਦੇ ਕੁਛ ਵਜਨ ਹੈ। ਫਿਰ ਇੱਕ ਬੀਮ ਜਿੱਥੇ ਤੁਸੀਂ ਫਰਸ਼ ਲਾਇਆ ਹੋਇਆ ਉੱਥੇ ਹੋਏਗਾ, ਉਹਦੇ ਉੱਤੇ ਵੀ ਕੁਛ ਉਹਦਾ ਵਜਨ ਹੈ, ਉਹ ਵੀ ਟੇਕ ਹੈ ਉਸ ਛੱਤ ਦੀ। ਪਰ ਇਹ ਜਿੰਨੀਆਂ ਸਾਰੀਆਂ ਛੋਟੀਆਂ ਟੇਕਾਂ ਨੇ, ਇਹਦੀ ਇੱਕ ਆਧਾਰ ਟੇਕ ਹੈ। ਇਹ ਸਾਰੇ ਪਿਲਰ ਜਿੱਥੇ ਜਾ ਕੇ ਧਰਤੀ ਤੇ ਟੱਚ ਕਰਦੇ ਨੇ, ਸਾਰਾ ਵਜਨ ਤਾਂ ਧਰਤੀ ਤੇ ਹੈ ਨਾ, ਉਹ ਆਧਾਰ ਟੇਕ ਹੈ ਜਿਹੜੀ, ਉਹ ਨਿਸ਼ਕਾਮ ਅਕਾਲੀ ਹੁੰਦੇ ਸੀਗੇ, ਜਿਨ੍ਹਾਂ ਦੇ ਨਿੱਜੀ ਕਿਰਦਾਰ ਤੇ ਵੀ ਤੇ ਜਿਨ੍ਹਾਂ ਦੇ ਜਥੇ ਦੇ ਪੰਥਕ ਸਾਂਝੇ ਕਿਰਦਾਰ ਤੇ ਵੀ ਕੋਈ ਸਵਾਲ ਨਾ ਚੁੱਕ ਸਕੇ। ਐਸੇ ਅਕਾਲੀ ਸੀਗੇ ਜਿਹੜੇ ਉਸ ਵਕਤ ਰਾਜਨੀਤਿਕ ਲੋਕਾਂ ਦੇ ਕੁੰਡੇ ਦਾ ਕੰਮ ਕਰਦੇ ਸੀਗੇ ਕਿ ਭਾਈ ਤੁਸੀਂ ਗਲਤ ਪਾਸੇ ਜਾ ਰਹੇ। ਉਹ ਅਕਾਲੀ ਗੁਰਦੁਆਰੇ, ਗੁਰਧਾਮ, ਉਹਨਾਂ ਦੇ ਪ੍ਰਬੰਧਾਂ ਦੇ ਵਿੱਚ ਵੀ ਆਪ ਸਿੱਧੇ ਨਾ ਸਾਂਦੇ, ਉੱਥੇ ਵੀ ਉਹ ਕੁੰਡਾ ਬਣ ਕੇ ਚੱਲਦੇ ਸੀਗੇ ਕਿ ਭਾਈ ਤੁਸੀਂ ਗਲਤ ਜਾ ਰਹੇ।
ਉਹ ਅਕਾਲੀ ਜਿਹੜੇ ਸਾਰੇ ਸਿੱਖਾਂ ਦੇ ਸਟਰਕਚਰ ਦਾ ਆਧਾਰ ਟੇਕ ਨੇ, ਉਹਨਾਂ ਉਸੇ ਜਿਹੇ ਜਥਿਆਂ ਨੂੰ ਪੁਨਰ ਸੁਰਜੀਤ ਕੀਤੇ ਤੋਂ ਬਿਨਾਂ ਸਿੱਖਾਂ ਦੀ ਪੋਲਿਟਿਕਸ ਤੇ ਸਿੱਖਾਂ ਦੀ ਜਿਹੜੀ ਗੁਰਮਤਿ ਦੀ ਲਹਿਰ ਹੈ ਉਹ ਸਹੀ ਬਹੁਤਾ ਲੰਬਾ ਟਾਈਮ ਸਹੀ ਦਿਸ਼ਾ 'ਚ ਨਹੀਂ ਚੱਲ ਸਕਦੀ। ਜਦੋਂ ਇਹ ਅਕਾਲੀ ਦਲ ਬਣਿਆ ਉਦੋਂ ਇਹ ਇਦਾਂ ਦਾ ਹੀ ਜਥਾ ਬਣਿਆ ਸੀਗਾ। ਸ਼ੁਰੂ 'ਚ ਪਹਿਲੇ ਪੰਜ ਸਾਲ ਉਹਨਾਂ ਨੇ ਸਟਰਗਲ ਕੀਤੀ, ਸਾਰੇ ਜਥਿਆਂ ਨੇ ਗੁਰਦੁਆਰਿਆਂ ਦੇ ਪ੍ਰਬੰਧ ਠੀਕ ਕੀਤੇ, ਪਰ ਆਪ ਕਿਸੇ ਪ੍ਰਬੰਧ 'ਚ ਨਹੀਂ ਆਏ। ਉਹ ਤਾਂ ਬਾਅਦ ਦੇ ਵਿੱਚ ਜਦੋਂ ਵੋਟਾਂ ਦਾ ਮਸਲਾ ਖੜ੍ਹ ਗਿਆ, ਵੋਟਾਂ ਵਾਲੇ ਚੱਕਰ ਦੇ ਵਿੱਚ ਅੰਗਰੇਜ਼ਾਂ ਨੇ ਘੁਮਾ ਫਿਰਾ ਕੇ ਉਹਨਾਂ ਨੂੰ ਲੈ ਕੇ ਆਂਦਾ ਵਿੱਚ। ਸੋ ਅੱਜ ਵੀ ਇਹ ਜ਼ਰੂਰਤ ਹੈ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਐਸੇ ਥੋੜ੍ਹੇ ਥੋੜ੍ਹੇ ਜਿਹੜੇ ਥੋੜ੍ਹੇ ਹੀ ਬੰਦੇ ਹੋਣਗੇ ਇਸ ਤਰ੍ਹਾਂ ਦੇ ਰੋਲ 'ਚ ਆਉਣਗੇ, ਜਿਹੜੇ ਰਹਿਤ 'ਚ ਵੀ ਪੂਰੇ ਹੋਣ, ਜਿਹੜੇ ਸੰਗਰਾਮ 'ਚ ਵੀ ਅੱਗੇ ਹੋਣ ਤੇ ਜਿਹੜੇ ਅਹੁਦੇ ਦੀ ਲਾਲਸਾ ਨਾ ਕਰਨ, ਜਿਹੜੇ ਧਨ ਪਦਾਰਥ ਦੀ ਲਾਲਸਾ ਨਾ ਕਰਨ। ਇੱਕ ਪੂਰੇ ਤਹਿਸੀਲ ਦੇ ਵਿੱਚੋਂ ਦਸ ਦਸ, ਪੰਜ ਪੰਜ, ਵੀਹ ਵੀਹ ਬੰਦੇ ਨਿਕਲਣਗੇ, ਇਦੋਂ ਜ਼ਿਆਦਾ ਨਹੀਂ ਹੋਣਗੇ, ਬਟ ਉਹ ਹੈਗੇ ਜ਼ਰੂਰ। ਇਹ ਆਪਾਂ ਨੂੰ ਵੀ ਆਪਣੇ 'ਚ ਵੰਡਣ ਦੀ ਲੋੜ ਹੈ ਵੀ ਕਿਹੜੇ ਹੈਗੇ ਸ਼ਖਸੀਅਤਾਂ ਜਿਹੜੀ ਇਸ ਤਰ੍ਹਾਂ ਬੇਗਰਜ ਹੋ ਕੇ ਸਰਗਰਮੀ ਕਰ ਸਕਦੀਆਂ ਤੇ ਕਿਹੜੇ ਹੈਗੇ ਆ ਜਿਹੜੇ ਅਹੁਦਿਆਂ ਦੇ ਲਾਇਕ ਹੈ। ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਆਣੀ ਆ, ਸ਼੍ਰੋਮਣੀ ਕਮੇਟੀ 'ਚ ਇਹ ਨਹੀਂ ਹੈ ਕਿ ਇਸ ਸ਼੍ਰੋਮਣੀ ਕਮੇਟੀ ਦੀ ਚੋਣ ਦੇ ਵਿੱਚ ਉਹਨਾਂ ਦਾ ਕੋਈ ਰੋਲ ਹੀ ਨਾ ਹੋਵੇ। ਉਹਨਾਂ ਦਾ ਰੋਲ ਇਹ ਚਾਹੀਦਾ ਕਿ ਉਹ ਉਸ ਇਲਾਕੇ ਦਾ ਜਿਹੜਾ ਸਭ ਤੋਂ ਯੋਗ ਸੱਜਣ ਹੈ ਉਹਨੂੰ ਚੁਣ ਕੇ ਸੰਗਤ ਦੇ ਸਾਹਮਣੇ ਪੇਸ਼ ਕਰਨ, ਨਾ ਕਿ ਆਪਣੇ ਆਪ ਨੂੰ। ਹੁਣ ਆਪਣੇ ਦੋ ਤਰ੍ਹਾਂ ਗੱਲ ਚੱਲਦੀ ਕਿ ਜਿਹੜੇ ਗੁਰਮਤਿ ਦੇ ਗਾਡੀ ਰਾਹ ਤੇ ਚੱਲਣ ਵਾਲੇ ਸ਼ਖਸੀ ਤੌਰ ਤੇ ਬਹੁਤ ਉੱਚੀ ਜ਼ਿੰਦਗੀ ਜਿਉਂਦੇ ਨੇ, ਉਹ ਬਿਲਕੁਲ ਹੀ ਸੰਸਾਰ ਤੋਂ ਬਾਹਰ ਹੋ ਜਾਂਦੇ ਨੇ ਸਿੱਧਾਂ ਵਾਂਗੂ। ਉਹ ਯੋਗ ਬੰਦੇ ਦੇ ਉੱਤੇ ਹੱਥ ਹੀ ਨਹੀਂ ਰੱਖਦੇ। ਸੋ ਇਹ ਇੱਕ ਬਹੁਤ ਤਵਾਜ਼ਨ ਬੈਲੈਂਸ ਬਣਾ ਕੇ ਚੱਲਣ ਵਾਲੀ ਗੱਲ ਹੈ, ਗੱਲ ਔਖੀ ਨਹੀਂ ਹੈ। ਸੋ ਆਪਾਂ ਪਾਤਸ਼ਾਹ ਮਿਹਰ ਕਰਨ ਕਿ ਆਪਾਂ ਜਿਹੜਾ ਅਗਲਾ ਰਾਹ ਹੈ ਉਹ ਇਸੇ ਵਿੱਚ ਪਿਆ ਕਿ ਆਪਾਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਐਸੇ ਸੱਜਣਾਂ ਦੀ ਨਿਸ਼ਾਨਦੇਹੀ ਕਰੀਏ ਜਿਹੜੇ ਬੇਗਰਜ ਹੋ ਕੇ ਪੰਥ ਦੇ ਰਾਜਸੀ, ਧਾਰਮਿਕ, ਸਮਾਜਿਕ ਮਸਲਿਆਂ ਦੇ ਲਈ ਸਰਗਰਮੀ ਕਰ ਸਕਣ ਤੇ ਜਿਨ੍ਹਾਂ ਦੀ ਲੀਡਰਸ਼ਿਪ ਕਿਸੇ ਬੰਦੇ ਦੀ ਬਜਾਏ ਗੁਰਮਤੇ ਤੋਂ ਤੈਅ ਹੁੰਦੀ ਹੋਵੇ, ਸਾਂਝੀ ਲੀਡਰਸ਼ਿਪ ਰਾਹੀਂ ਜਿਹੜੇ ਚੱਲ ਸਕਣ। ਇਹ ਦੋ ਨੁਕਤੇ ਜੇ ਅਸੀਂ ਸੁਰਜੀਤ ਕਰ ਲਾਂਗੇ, ਉਸ ਤੋਂ ਬਾਅਦ ਹੀ ਕੋਈ ਸਿੱਖਾਂ ਦੀ ਗੱਲ ਸਹੀ ਪਾਸੇ ਚੱਲਣੀ। ਨਹੀਂ ਜੋ ਮਰਜ਼ੀ ਆਪਾਂ ਯਤਨ ਕਰੀਏ, ਆਪਣੇ ਬਜ਼ੁਰਗਾਂ ਨੇ ਵੀ ਕੀਤੇ ਨੇ ਪਿਛਲੇ ਸੌ ਸਾਲ 'ਚੋਂ ਸਿੱਧੇ ਪਾਸੇ ਗਏ ਨਹੀਂ, ਨਤੀਜਾ ਨਹੀਂ ਨਿਕਲਿਆ ਹੈ ਕੋਈ ਵੀ। ਕੁਰਬਾਨੀਆਂ ਹੋ ਸਕਦੀਆਂ ਨੇ, ਸ਼ਹਾਦਤਾਂ ਹੋ ਸਕਦੀਆਂ ਨੇ, ਉਹਨਾਂ ਦੇ ਨਾਲ ਦਸਵੇਂ ਪਾਤਸ਼ਾਹ ਦੀ ਦਰਗਾਹ ਦੇ ਵਿੱਚ ਤੁਹਾਨੂੰ ਜਗ੍ਹਾ ਮਿਲ ਸਕਦੀ। ਜੇ ਦੁਨਿਆਵੀ ਤੌਰ ਤੇ ਕੋਈ ਫਰਕ ਪਾਣੇ ਨੇ ਤਾਂ ਜੋ ਪੰਥ ਦੀ ਦੁਨੀਆਂਦਾਰੀ ਦੀ ਰਹਿਤ ਹੈ ਚੱਲਣ ਦੀ, ਉਹ ਸਾਨੂੰ ਪੁਨਰ ਸੁਰਜੀਤ ਕਰਨੀ ਪੈਣੀ। ਉਸ ਤੋਂ ਬਿਨਾਂ ਰਾਹ ਜਿਹੜੇ ਉਹ ਸੁਖਾਲੇ ਨਹੀਂ ਹਨ।